ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ। ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਖਾਲਿਸਤਾਨੀ ਸਮਰਥਕ ਪੰਨੂ ਦੀ, ਜਿਹੜਾ ਕਿ ਅਮਰੀਕਾ ਦੇ ਵਿੱਚ ਬੈਠਾ ਭਾਰਤ ਦੇਸ਼ ਦੇ ਜਿਹੜੇ ਪਹਿਲੇ ਕਾਨੂੰਨ ਮੰਤਰੀ, the symbol of knowledge, doctor B R. Ambedkar ਸਾਹਿਬ ਹੁਣਾਂ ਬਾਰੇ ਕਾਫੀ ਅਪਸ਼ਬਦ ਬੋਲੇ ਨੇ। ਸੋ ਬਸਪਾ ਦੇ ਜਿਹੜੇ ਲੀਡਰ ਸਾਡੇ ਦਰਮਿਆਨ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਭੀਮ ਜੀ।
ਜੈ ਭੀਮ ਜੀ।
ਚੁੰਬੜ ਸਾਹਿਬ, ਕਿਵੇਂ ਦੇਖਦੇ ਹੋ ਇਸ ਪੂਰੇ ਘਟਨਾਕ੍ਰਮ ਨੂੰ?
ਜਿਹੜਾ ਇਹ ਘਟਨਾਕ੍ਰਮ ਹੈ, ਬੜੀ ਸੋਚੀ ਸਮਝੀ ਸਾਜ਼ਿਸ਼ ਹੈ ਦੇਸ਼ ਨੂੰ ਤੋੜਨ ਦੀ। ਔਰ ਜਿਹੜਾ ਗੁਰਪਤਵੰਤ ਪੰਨੂ ਬਾਹਰ ਬੈਠ ਕੇ ਬਕਵਾਸ ਕਰ ਰਿਹਾ ਬਾਬਾ ਸਾਹਿਬ ਦੇ ਸੰਵਿਧਾਨ ਬਾਰੇ, ਤਾਂ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਤੂੰ ਕਦੀ ਸੰਵਿਧਾਨ ਪੜ੍ਹਿਆ? ਜੇ ਤਾਂ ਕਦੀ ਦੇਖਿਆ ਹੈ, ਤੇ ਜਿਹੜੇ ਆਰਟੀਕਲ ਦੀ ਤੁਸੀਂ ਦੁਹਾਈ ਦਿੰਦੇ ਹੋ ਕਿ 25 ਆਰਟੀਕਲ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਸਿੱਖ ਕੌਮ ਨੂੰ ਹਿੰਦੂ ਦੱਸਿਆ, ਤੂੰ ਇਹ ਸਾਬਤ ਕਰ ਦੇ, ਅਸੀਂ ਥੱਲੇ ਬਹਿ ਜਾਵਾਂਗੇ। ਔਰ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਦੀ ਧਾਰਾ 25 ਦੇ ਵਿੱਚ ਜਾ ਕੇ ਸਪਸ਼ਟ ਸ਼ਬਦਾਂ 'ਚ ਲਿਖਿਆ ਕਿ ਜਿਹੜਾ ਸਿੱਖ ਹੈਗਾ ਉਹ ਵੱਖਰੀ ਕੌਮ ਹੈ, ਉਹ ਆਪਣੀ ਕਿਰਪਾਨ ਪਾ ਕੇ, ਕਿਰਪਾਨ ਲੈ ਕੇ ਚੱਲਣਾ ਉਹਦਾ ਕਾਨੂੰਨ ਵੀ ਪੰਨੂ ਸੰਵਿਧਾਨ ਦੀ ਉਹ ਧਾਰਾ ਪੜ੍ਹ।
National, international.
ਨਹੀਂ, ਉਹ ਦੇਖੋ ਭਾਜੀ ਕੀ ਆ, ਜਿਹੜਾ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਟੁੱਟਾ, ਉੱਥੇ ਵੀ ਜਿਹੜਾ ਸਟੈਚੂ ਤੋੜਨ ਵਾਲਾ ਸੀ, ਉਹ ਜਦੋਂ ਉਹਨੂੰ ਹਟਾਇਆ ਗਿਆ ਤਾਂ ਜਿਹੜੇ ਸਿੱਖ ਚਿਹਰੇ ਹਟਾਉਣ ਵਾਲੇ ਸੀ, ਉਹਨਾਂ ਨੂੰ ਵੀ ਇੱਕੋ ਹੀ ਗੱਲ ਕਹਿੰਦਾ ਸੀ ਕਿ ਅਸੀਂ ਹਿੰਦੂ ਨਹੀਂ ਆ। ਇਹ ਗੱਲ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਵੀ ਕਹੀ ਸੀ ਕਿ ਮੈਂ ਹਿੰਦੂ ਜੰਮਿਆ, ਮੈਂ ਮਰੂ ਹਿੰਦੂ ਨਹੀਂ, ਕਿਉਂਕਿ ਜੰਮਣਾ ਮੇਰੇ ਵੱਸ 'ਚ ਨਹੀਂ ਸੀ, ਮਰਨਾ ਮੇਰੇ ਵੱਸ 'ਚ ਆ। ਹਿੰਦੂ ਧਰਮ ਨੂੰ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਵੀ ਤਿਆਗਿਆ। ਤੇ ਫਿਰ ਤੁਸੀਂ ਜੇ ਤੁਹਾਨੂੰ ਤਕਲੀਫ ਇਸ ਚੀਜ਼ ਦੀ ਆ, ਹਿੰਦੂ ਧਰਮ ਤੋਂ ਕੋਈ ਤਕਲੀਫ ਹੈ ਜਾਂ ਕੋਈ ਉੱਦਾਂ ਵਾਲੀ ਆ, ਤੇ ਫਿਰ ਤੁਸੀਂ ਉਹਨਾਂ ਨਾਲ ਸਿੱਧੇ ਨਜਿੱਠੋ। ਉਹ ਪੇਚ ਕਿਉਂ ਵੱਜਦੇ ਹੋ ਆ ਕੇ? ਜੇ ਹੁਣ ਤੁਹਾਨੂੰ ਇਸ ਚੀਜ਼ ਦੀ ਤਕਲੀਫ ਹੈ, ਤਕਲੀਫ ਤਾਂ ਉਹਨਾਂ ਨੂੰ ਇਹ ਆ ਕਿ ਜਿਹੜੀਆਂ ਸਦੀਆਂ ਸਦੀਆਂ ਤੋਂ ਦੱਬੀ ਕੁਚਲੀ ਕੌਮ ਸੀ, ਅੱਜ ਉਹਨਾਂ ਨੂੰ ਇਹ ਬਰਾਬਰਤਾ ਤੇ ਕਿਵੇਂ ਲੈ ਕੇ ਆ ਗਏ? ਕਿਉਂਕਿ ਬਾਬਾ ਸਾਹਿਬ ਦੀ ਦੇਣ ਜਿਹੜੀ ਆ, ਉਹ ਕਦੀ ਵੀ ਨਹੀਂ ਦੇ ਸਕਦੇ ਤੁਸੀਂ। ਜਿਹੜੇ ਇਹ ਫਰਜ਼ ਹੀ ਨਹੀਂ ਹੈ ਜਿਹੜਾ ਲੋਕਾਂ ਦੇ ਬੱਚਿਆਂ ਨੂੰ ਭੜਕਾ ਰਿਹਾ, ਔਰ ਜਿਹੜੇ ਲੋਕ ਉਹਦੇ ਮਗਰ ਲੱਗਣ ਵਾਲੇ ਆ, ਪਹਿਲਾਂ ਉਹਨਾਂ ਨੂੰ ਵੀ ਇਸ ਚੀਜ਼ ਦੇ ਵਿੱਚ ਜਾ ਕੇ ਦੇਖ ਲੈਣਾ ਚਾਹੀਦਾ ਕਿ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਜੋ ਇਹ ਕਹਿ ਰਿਹਾ, ਉਹਨੇ ਲਿਖਿਆ ਵੀ ਆ। ਜਾਂ ਇਹ ਤਾਂ ਖੁੱਲ੍ਹਾ ਉਹ ਬੈਠਾ ਦੇਖਦਾ ਰਹੂਗਾ। ਜੇ ਇਹ 21 ਦੀ ਭਾਜੀ ਪਾਉਣਗੇ ਤਾਂ 51 ਦੀ ਮੋੜ ਨਹੀਂ ਜਾਣ। ਉਹ ਬੈਠਾ ਦੇਖਦਾ ਰਹੂਗਾ। ਜੇ ਇਹ 21 ਦੀ ਭਾਜੀ ਪਾਉਣਗੇ ਤਾਂ 51 ਦੀ ਮੋੜ ਨਹੀਂ ਜਾਣਦੇ ਅਸੀਂ।
ਧੰਨਵਾਦ ਜੀ। ਸੋ ਐਂਡ ਵਿੱਚ ਕੀ ਸੁਨੇਹਾ, ਕੀ ਮੈਸੇਜ ਹੈ ਆਵਾਮ ਨੂੰ?
ਮੈਸੇਜ ਆਵਾਮ ਨੂੰ ਇਹੀ ਆ ਕਿ ਆਪਣਾ ਜਿਹੜਾ ਭਾਈਚਾਰਾ ਉਹ ਖਰਾਬ ਨਾ ਕਰੋ, ਕਿਉਂਕਿ ਇਹ ਦੱਲੇ ਲੋਕ ਆ, ਇਹਨਾਂ ਨੇ ਪੈਸਾ ਇਕੱਠਾ ਕਰਨਾ ਹੁੰਦਾ, ਉੱਧਰ ਬੈਠੇ ਪੈਸਾ ਇਕੱਠਾ ਕਰਦੇ ਆ। ਇਹਨਾਂ ਨੂੰ ਨਾ ਸਿੱਖ ਕੌਮ ਦੇ ਨਾਲ ਕੋਈ ਮਤਲਬ ਆ, ਨਾ ਇਹਨਾਂ ਨੂੰ ਜਿਹੜਾ ਨੌਜਵਾਨੀ ਦੇ ਨਾਲ ਫਰਕ ਆ, ਕੋਈ ਫਰਕ ਨਹੀਂ। ਇਹਨਾਂ ਦੇ ਆਪਣੇ ਬੱਚੇ ਸੈਟਲ ਆ, ਇਹ ਆਪ ਬਾਹਰ ਸੈਟਲ ਬੈਠੇ। ਜੇ ਐਡਾ ਹੀ ਇਹਨਾਂ ਨੂੰ ਖਾਲਿਸਤਾਨ ਦਾ ਚਾਅ ਚੜ੍ਹਿਆ ਤੇ ਆਪ ਆ ਕੇ ਕਿਉਂ ਨਹੀਂ ਅੱਗੇ ਹੋ ਕੇ ਲੜਦੇ ਖਾਲਿਸਤਾਨ ਲਈ ਵੀ? ਲੋਕਾਂ ਦੇ ਨਿਆਣਿਆਂ ਨੂੰ ਕਿਉਂ ਲੜਾ ਰਹੇ ਹੋ ਤੁਸੀਂ? ਲੜੋ ਤਾਂ ਅੱਗੇ ਹੋ ਕੇ ਯਾਰ, ਫਿਰ ਪਤਾ ਲੱਗੇ ਨਾ ਖਾਲਿਸਤਾਨ ਬਣਦਾ ਕਿੱਦਾਂ ਹੈ।
ਤੁਸੀਂ ਬਿਲਕੁਲ ਸਹੀ ਆਖਿਆ ਵੀ ਜਿੰਨੇ ਵੀ ਖਾਲਿਸਤਾਨੀ ਸਮਰਥਕ ਨੇ ਉਹ ਵੀ ਤੁਸੀਂ ਬਿਲਕੁਲ ਸਹੀ ਆਖਿਆ ਵੀ ਜਿੰਨੇ ਵੀ ਖਾਲਿਸਤਾਨੀ ਸਮਰਥਕ ਨੇ ਉਹ ਵਿਦੇਸ਼ਾਂ ਦੇ ਵਿੱਚ ਬਹਿ ਕੇ ਸੂਬੇ ਦੀ ਆਵਾਮ ਨੂੰ ਭੜਕਾ ਰਹੇ ਨੇ।
ਖਾਲਿਸਤਾਨ ਬਣਦਾ ਕਿੱਦਾਂ ਹੈ। ਬਿਲਕੁਲ ਜੀ ਬਿਲਕੁਲ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਡਕਰ ਨਹੀਂ, ਤੇ ਜਿਹੜਾ ਵੀ ਬਾਬਾ ਸਾਹਿਬ ਅੰਬੇਡਕਰ ਨੂੰ ਅਸੀਂ ਉਂਗਲ ਤਾਂ ਛੱਡੋ ਤੇ ਅਸੀਂ ਗੁੱਟ ਲਾਉਣਾ ਵੀ ਜਾਣਦੇ।
ਤੁਹਾਨੂੰ ਕੀ ਲੱਗਦਾ ਕਿ ਦੇਸ਼ ਦੇ ਸੰਵਿਧਾਨ ਵਿੱਚ ਕਿਤੇ ਇਹਨਾਂ ਦੇ ਵਿੱਚ ਕੋਈ ਵੈਰ ਵਿਰੋਧਤਾ ਪਾਈ ਜਾਂਦੀ ਹੈ ਸਿੱਖ ਧਰਮ ਦੇ ਨਾਲ?
ਬਿਲਕੁਲ ਨਹੀਂ ਜੀ। ਬਾਬਾ ਅੰਬੇਡਕਰ ਨੇ ਤਾਂ ਦੇਖੋ, ਜਦੋਂ ਉਹਨਾਂ ਨੂੰ ਜਿਹੜੀ ਆ ਪੰਜਾਬੀ ਨਹੀਂ ਸੀ ਆਉਂਦੀ, ਉਹਨਾਂ ਨੇ ਜਦੋਂ ਇਤਿਹਾਸ ਦੇ ਵਿੱਚ ਦੇਖਿਆ, ਜਦੋਂ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੀ ਨਾ, ਤੇ ਸੋ ਕਿਉ ਮੰਦਾ ਆਖੀਏ ਜਿਨ ਜੰਮੇ ਰਾਜਾਨ। ਤੇ ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਸੰਵਿਧਾਨ ਨੂੰ ਪੰਜਾਬੀ ਦੇ ਵਿੱਚ ਉਹਦਾ ਟ੍ਰਾਂਸਲੇਸ਼ਨ ਕਰਕੇ ਪੜ੍ਹਿਆ, ਤਾਂ ਉਹਨਾਂ ਨੇ ਸੰਵਿਧਾਨ ਜਦੋਂ ਲਿਖਦੇ ਸੀ, ਉਹਨਾਂ ਨੇ ਔਰਤ ਜਾਤੀ ਨੂੰ ਜਿਹੜਾ ਬਰਾਬਰ ਦਾ ਅਧਿਕਾਰ ਦਿੱਤਾ। ਕਿਉਂਕਿ ਜੇ ਮੰਨ ਲਓ, ਜੇ ਬਾਬਾ ਸਾਹਿਬ ਅੰਬੇਡਕਰ ਨੇ ਉਸ ਹਿਸਾਬ ਨਾਲ ਲਿਖਿਆ, ਉਦੋਂ ਬਾਅਦ ਬਹੁਜਨ ਸਮਾਜ ਪਾਰਟੀ ਬਣੀ ਔਰ ਸਾਹਿਬ ਕਾਂਸ਼ੀ ਰਾਮ ਨੇ ਲੋਕ ਸਭਾ ਦੇ ਅੰਦਰ ਇਹ ਗੱਲ ਕਹੀ ਸੀ ਕਿ ਸਾਡਾ ਚੋਣ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਹੈ। ਅਗਰ ਬਾਬਾ ਸਾਹਿਬ ਨੂੰ ਇਸ ਚੀਜ਼ ਦੀ ਹੁੰਦੀ ਜਾਂ ਸਾਡੀ ਪਾਰਟੀ ਨੂੰ ਹੁੰਦੀ, ਸਾਡੇ ਸਮਾਜ ਨੂੰ ਹੁੰਦੀ, ਅਸੀਂ ਇਹ ਗੱਲ ਕਿਉਂ ਕਹਿੰਦੇ? ਕਿਉਂਕਿ ਸਾਡੇ ਗੁਰੂਆਂ ਦੀ ਬਾਣੀ ਆ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਇਹਨਾਂ ਨੂੰ ਕੀ ਪਤਾ ਗੁਰੂ ਗ੍ਰੰਥ ਸਾਹਿਬ ਕੀ ਹੁੰਦਾ?
ਬਿਲਕੁਲ ਪ੍ਰਧਾਨ ਸਾਹਿਬ, ਤੁਸੀਂ ਸਹੀ ਆਖਿਆ ਕਿ ਗੁਰੂ ਗ੍ਰੰਥ ਸਾਹਿਬ ਅੱਗੇ ਤੇ ਪੂਰੀ ਦੁਨੀਆ ਦੇ ਜਿਹੜੇ ਸਿਰ ਨਤਮਸਤਕ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ। ਉਹ ਸਾਡੀ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਉਹ ਸਾਡੀ ਧਰਮ ਦੀ ਆਸਥਾ ਹੈ। ਜਿਹੜਾ ਸੰਵਿਧਾਨ ਹੈ, ਉਹ ਸਾਡੇ ਦੇਸ਼ ਦਾ ਕਾਨੂੰਨ ਹੈ ਤੇ ਅਸੀਂ ਉਸ ਤੋਂ ਨਹੀਂ ਭੱਜ ਸਕਦੇ, ਕਿਉਂਕਿ ਜਿਹੜਾ ਕਾਨੂੰਨ ਹੈ, ਕਾਨੂੰਨ ਨੇ ਕਾਨੂੰਨ ਹੀ ਰਹਿਣਾ, ਕਾਨੂੰਨ ਨੇ ਆਪਣੇ ਮੁਤਾਬਕ ਕੰਮ ਕਰਨਾ। ਤੇ ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਜੋ ਕਿਤੇ ਨਾ ਕਿਤੇ ਆਏ, ਮੰਨ ਲਓ ਹੁਣ ਫਿਲੌਰ ਵਾਲੀ ਘਟਨਾ ਹੋਈ ਆ, ਉਹ ਕੱਲ੍ਹ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੇ ਅੜਿੱਕੇ ਤਾਂ ਆਉਣਾ ਹੀ ਆ, ਉਹ ਕਾਨੂੰਨ ਦੇ ਸ਼ਿਕੰਜੇ 'ਚ ਤਾਂ ਆਉਣਗੇ। ਦੇਸ਼ ਧਰੋਹ ਦਾ ਪਰਚਾ ਦਰਜ ਹੋਊਗਾ, ਜ਼ਮਾਨਤ ਨਹੀਂ ਹੋਣੀ। ਪਿੱਛੇ ਘਰ ਬੈਠਾ ਮਾਂ ਪਿਓ ਰੋਊਗਾ, ਤਾਂ ਜੇਲ੍ਹਾਂ 'ਚ ਬੈਠੇ ਤੁਸੀਂ ਰੋਵੋਗੇ। ਉਹ ਤਾਂ ਬੈਠਾ ਅਮਰੀਕਾ 'ਚ ਨਾ, ਉਹ ਤਾਂ ਨਜ਼ਾਰੇ ਲੈ ਰਿਹਾ। ਤੁਸੀਂ ਕਮ ਸੋ ਕਮ ਗਲਤ ਕਦਮ ਚੱਕਣ ਦੇ ਨਾਲ ਤੋਂ ਪਹਿਲਾਂ ਇਹ ਸੋਚ ਲਓ ਵੀ ਸਾਡੇ ਮਾਂ ਪਿਓ ਵੀ ਆ ਮਗਰ, ਜਿਨ੍ਹਾਂ ਨੇ ਸਾਨੂੰ ਪਾਲਿਆ ਪਲੋਸਿਆ ਹੋਇਆ। ਤੇ ਜੇ ਕੋਈ ਜਿਹੜਾ ਸੰਵਿਧਾਨ ਆ ਸਾਨੂੰ, ਤੁਹਾਨੂੰ ਕੋਈ ਵੀ ਕਿਸੇ ਵੀ ਚੀਜ਼ ਦੀ ਪ੍ਰੋਬਲਮ ਆ, ਸੰਵਿਧਾਨ ਦੇ ਦਾਇਰੇ ਅੰਦਰ ਤੁਹਾਡੇ ਕੋਲ ਅਧਿਕਾਰ ਆ, ਤੁਸੀਂ ਉਸ ਚੀਜ਼ ਦਾ ਵਿਰੋਧ ਕਰਕੇ ਉਸ ਚੀਜ਼ ਦੀ ਮੰਗ ਕਰ ਸਕਦੇ ਹੋ। ਉਹਦੀ
ਨਿਰਮਾਤਾ ਬਾਬਾ ਸਾਹਿਬ, ਨਿਰਮਾਤਾ ਬਾਬਾ ਸਾਹਿਬ।
ਇਹਨੂੰ ਖਤਮ ਕਰਨ ਤੇ ਲੱਗਾ ਹੋਇਆ ਆ। ਉਹ ਚ ਮਾਵਾਂ ਦੇ ਪੁੱਤ ਜਾਂ ਭੜਕਾਏ ਜਾਣਗੇ ਜਾਂ ਉੱਥੇ ਲੜਾਈਆਂ ਝਗੜੇ ਕਰਵਾ ਕੇ ਔਰ ਇਸ ਨੂੰ ਉਹ ਹਲੇ ਥੋੜ੍ਹੇ ਹੀ ਹੈ ਲੋਕ ਨੂੰ ਕਹਿ, ਉਹ ਹਲੇ ਥੋੜ੍ਹੇ ਹੀ ਹੈ ਲੋਕ ਨੂੰ ਕਹਿ ਰਿਹਾ ਆ, ਜਿਨ੍ਹਾਂ ਨੂੰ ਉਹ ਭੜਕਾ ਰਿਹਾ ਆ, ਉਹ ਲੋਕ ਵੀ ਉਹਦੇ ਪਾਲੇ ਹੋਏ ਪਾਲਤੂ ਕੁੱਤੇ ਆ, ਜਿਨ੍ਹਾਂ ਨੂੰ ਉਹ ਚੰਦ ਪੈਸੇ ਦੇਂਦਾ, ਚੰਦ ਡਾਲਰ ਦੇਂਦਾ, ਜਿਨ੍ਹਾਂ ਨੂੰ ਉਹ ਚੰਦ ਪੈਸੇ ਦੇਂਦਾ, ਚੰਦ ਡਾਲਰ ਦੇਂਦਾ, ਉਹ ਤੇ ਖਰੀਦਦੇ ਤੇ ਉਹ ਕੰਮ ਕਰਦੇ ਆ, ਠੀਕ ਆ। ਔਰ ਉਹਨੂੰ ਉਹ ਇਸ ਸਾਰੇ ਪੈਰੋਕਾਰ ਆ। ਔਰ ਪਰ ਉਹ ਬੰਦਾ ਗੁਰੂ ਗ੍ਰੰਥ ਸਾਹਿਬ ਸਾਹਮਣੇ ਖਿਲਾਫ ਹੀ ਚੱਲੀ ਜਾ ਰਿਹਾ, ਸਾਹਮਣੇ ਖਿਲਾਫ ਹੀ ਚੱਲੀ ਜਾ ਰਿਹਾ। ਔਰ ਉਹ ਏਦਾਂ ਨਹੀਂ ਚੱਲ ਸਕਦਾ। ਔਰ ਅਸੀਂ ਉਹਨੂੰ ਜੋ ਸਮਾਂ ਆਇਆ, ਭੀਮ ਜੈ ਭਾਰਤ।
ਅੱਜ ਦਾ ਜਿਹੜਾ ਮੰਗ ਪੱਤਰ ਦਿੱਤਾ ਗਿਆ ਐਸਡੀਐਮ ਸਾਹਿਬ ਨੂੰ, ਉਹਦੀ ਦੱਸ ਦਿਓ ਉਹਦੇ ਬਾਰੇ।
ਉਹ ਉਹਦੇ ਵਿੱਚ ਲਿਖਿਆ ਗਿਆ ਕਿ جیہڑی اودھرلیاں سرکاراں آ، جیہڑی اودھرلیاں سرکاراں آ، بیٹھا آ، ہے نا، اوتھوں اوہنوں ایتھے بلایا جاوے، اوہ آ، ہے نا، اوتھوں اوہنوں ایتھے بلایا جاوے، اوہدے تے NSA لا کے اوہنوں جیلاں چ سٹیا جاوے، تاکہ اوہنوں پتہ لگے کہ جو بابا صاحب دا سنودھان ہے، اوہ چ کنی پاور آ۔
ਧੰਨਵਾਦ ਜੀ। ਹਾਂਜੀ ਮੈਮ, ਜੈ ਭੀਮ ਜੀ। ਦਲਿਤਾਂ ਦੇ ਮਸੀਹਾ ਬਾਰੇ ਇਸ ਤਰ੍ਹਾਂ ਦੇ ਅਪਸ਼ਬਦ ਬੋਲਣਾ ਕਿੱਥੋਂ ਤੱਕ ਜਾਇਜ਼ ਹੈ?
ਬਾਬਾ ਸਾਹਿਬ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਨਾਰੀ ਮੁਕਤੀ ਦਾਤਾ, ਕੱਲੇ ਔਰਤਾਂ ਨੂੰ, ਭੀਮ ਰਾਓ ਜੀ ਅੰਬੇਡਕਰ ਨਾਰੀ ਮੁਕਤੀ ਦਾਤਾ, ਕੱਲੇ ਔਰਤਾਂ ਦੇ ਹੀ ਨਹੀਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਨੇ ਸਾਰੇ ਹੀ ਦੁਨੀਆ ਦੇ ਵਿੱਚ ਬੈਠੇ ਜਿੰਨੇ ਵੀ ਸਮਾਜ ਦੇ ਲੋਕ ਆ, ਜਿੰਨੀਆਂ ਵੀ ਔਰਤਾਂ ਸਮਾਜ ਦੇ ਲੋਕ ਆ, ਜਿੰਨੀਆਂ ਵੀ ਔਰਤਾਂ ਆ, ਚਾਹੇ ਉਹ ਕੋਈ ਵੀ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਨੇ ਉਹਨਾਂ ਨੂੰ ਬਰਾਬਰ ਹੱਕ ਲੈ ਕੇ ਦਿੱਤੇ ਹੈਗੇ।
ਕਿੱਥੋਂ ਤੱਕ ਜਾਇਜ਼ ਹੈ?
ਬਾਬਾ ਸਾਹਿਬ ਇਹਨੂੰ ਵੀ ਇਹ ਪੁੱਛਣ ਵਾਲਾ ਹੋਵੇ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਦੇ ਬੁੱਤ ਤੋੜਨੇ ਤਾਂ ਦੂਰ ਦੀ ਗੱਲ ਆ, ਤੂੰ ਉਹਦੇ ਨੇੜੇ ਤੇੜੇ ਖੜ ਵੀ ਨਹੀਂ ਸਕਦਾ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਨੇ ਜਿੰਨੇ ਰਾਈਟ ਐਸਸੀਆਂ ਨੂੰ ਦਿੱਤੇ ਆ, ਓਨੇ ਬੀਸੀਆਂ ਨੂੰ, ਹਰ ਇੱਕ ਜਿਹੜੀ ਕਮਿਊਨਿਟੀ ਹੈਗੀ ਆ, ਉਹਨੂੰ ਹਰੇਕ ਨੂੰ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਨੇ ਰਾਈਟ ਦਿੱਤੇ ਹੈਗੇ ਆ। ਤੇ ਇਹ ਕੁੱਤਾ ਮੈਨੂੰ ਲੱਗਦਾ ਹਰੇਕ ਨੂੰ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਨੇ ਰਾਈਟ ਦਿੱਤੇ ਹੈਗੇ ਆ। ਤੇ ਇਹ ਕੁੱਤਾ ਮੈਨੂੰ ਲੱਗਦਾ ਹਲਕਿਆ ਹੋਇਆ ਭੌਂਕੜ ਕੁੱਤਾ ਆ, ਜਿਹੜਾ ਬਿਨਾਂ ਸੋਚੇ ਬਿਨਾਂ ਸਮਝੇ ਹੀ ਸਰਕਾਰਾਂ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇਹਨੂੰ ਜਾਂ ਤਾਂ ਤੁਸੀਂ ਇੱਧਰ ਕੋਈ ਸਜ਼ਾ ਦੇਵੋ ਜਾਂ ਫਿਰ ਇੱਧਰ ਪੰਜਾਬ ਦੇ ਹਵਾਲੇ ਕਰੋ, ਤਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਦੇ ਜਿਹੜੇ ਪੈਰੋਕਾਰ ਆ, ਜਿਹੜੇ ਬਾਬਾ ਸਾਹਿਬ ਦੇ ਬੱਚੇ ਆ, ਜਿਨ੍ਹਾਂ ਨੂੰ ਪਤਾ ਆ ਕਿ ਬਾਬਾ ਸਾਹਿਬ ਜੀ ਦਾ ਜਿਹੜਾ ਸੰਵਿਧਾਨ ਆ, ਤੈਨੂੰ ਕਿੱਦਾਂ ਸਜ਼ਾ ਦੇਵੇ।
ਮੈਮ, ਸੂਬਾ ਪੰਜਾਬ ਔਰ ਪੂਰੇ ਭਾਰਤ ਦੇਸ਼ ਵਿੱਚ ਬਾਬਾ ਸਾਹਿਬ ਹੋਣਾਂ ਦੇ ਅਣਗਿਣਤ ਜਿਹੜੇ ਸਟੈਚੂ, ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਨੇ ਔਰ ਦੁਨੀਆ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਜਿਹੜੇ ਸਟੈਚੂ ਬਾਬਾ ਸਾਹਿਬ ਦੇ ਹੀ ਨੇ। ਤੋ ਕੀ ਇਹ ਭਾਰਤ ਦੇ ਵਿੱਚ, ਸੂਬੇ ਦੇ ਵਿੱਚ ਜਿਹੜੇ ਇਹਨਾਂ ਦੇ ਸਟੈਚੂ ਨੇ, ਉਹਨਾਂ ਨੂੰ ਯਕੀਨੀ ਬਣਾਉਣ ਵਾਸਤੇ ਆਸ਼ਵਾਸਨ?
ਅਸੀਂ ਤਾਂ ਇਹੀ ਮੰਗ ਕੀਤੀ ਹੈਗੀ ਹੈ ਕਿ ਜਿਹੜਾ ਇਹ ਪੰਨੂ ਆ, ਜਿਹੜਾ ਵਿਦੇਸ਼ ਦੀ ਧਰਤੀ ਤੇ ਬੈਠ ਕੇ ਇਹ ਜੋ ਆਪਣੀਆਂ ਮਨਘੜਤ ਜਿਹੜੀਆਂ ਘਟਨਾਵਾਂ ਇੱਥੇ ਪੰਜਾਬ ਦੇ ਵਿੱਚ ਕਰਾ ਰਿਹਾ ਹੈਗਾ, ਪੰਜਾਬ ਦੇ ਜਿਹੜੇ ਪੁੱਤ ਮਰਾ ਰਿਹਾ ਹੈਗਾ ਆ, ਆਪਸੀ ਜਿਹੜਾ ਭਾਈਚਾਰਾ ਆ ਉਹਨੂੰ ਖਰਾਬ ਕਰ ਰਿਹਾ ਹੈਗਾ ਆ, ਕਿ ਉਹਨੂੰ ਜਾਂ ਤਾਂ ਉੱਥੇ ਸਜ਼ਾ ਦਿੱਤੀ ਜਾਵੇ ਜਾਂ ਇੱਥੇ ਭੇਜਿਆ ਜਾਵੇ, ਤਾਂ ਕਿ ਜਿਹੜੀ ਇੱਥੇ ਦੀ ਸਰਕਾਰ ਆ ਉਹਨੂੰ ਜਿਹੜੀ ਬਣਦੀ ਕਾਰਵਾਈ ਆ ਉਹ ਤੇ ਕੀਤੀ ਜਾਵੇ। ਮੈਨੂੰ ਲੱਗਦਾ ਹੈ ਕਿ ਜਿਹੜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਬੁੱਤ ਆ ਨਾ, ਉਹ ਐਵੇਂ ਨਹੀਂ ਲੱਗੇ ਹੈਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਵਾਰ ਵਾਰ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਜਿਹੜਾ ਜਨਮ ਦਿਨ ਆ ਰਿਹਾ ਹੈ ਅਪ੍ਰੈਲ, ਤੇ ਮੈਨੂੰ ਲੱਗਦਾ ਕਿ ਉਹ ਬੁੱਤ ਤੋੜਨੇ ਨਾਮੁਮਕਿਨ ਹੈਗੇ ਆ ਕਿ ਉਸ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਨੇ ਜਨਮ ਲਿਆ ਸੀ। ਉਹ ਬੁੱਤ ਤੋੜਨ ਦੀ ਕੀ ਗੱਲ ਕਰਦਾ ਹੈਗਾ ਆ, ਉਹ ਆਪ ਹੀ ਖਤਮ ਹੋ ਜਾਣਾ ਹੈਗਾ ਆ।
ਧੰਨਵਾਦ ਮੈਮ। ਸੋ ਐਂਡ ਵਿੱਚ ਕੀ ਸੁਨੇਹਾ ਦਿਓਗੇ ਦੇਸ਼ਾਂ ਵਿਦੇਸ਼ਾਂ ਵਿੱਚ ਲਾਈਵ ਦੇ ਵਿੱਚ ਤੁਹਾਨੂੰ ਜਿਹੜੀਆਂ ਸੰਗਤਾਂ ਵੇਖ ਰਹੀਆਂ ਨੇ?
ਮੇਰਾ ਲਾਸਟ ਵਿੱਚ ਇਹੀ ਮੈਸੇਜ ਹੈਗਾ ਆ ਕਿ ਜਿਹੜੇ ਇਦਾਂ ਦੇ ਦਰਿੰਦੇ ਹੈਗੇ ਆ, ਉਹਨਾਂ ਨੂੰ ਇਦਾਂ ਵਿਦੇਸ਼ਾਂ ਵਿੱਚ ਵੀ ਨਹੀਂ ਥਾਂ ਮਿਲਣੀ ਚਾਹੀਦੀ, because ਉਹ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਤਾਂ ਪੰਜਾਬ ਦੇ ਵਿੱਚੋਂ, ਜਾਂਦੇ ਪੰਜਾਬ ਦੇ ਵਿੱਚੋਂ, ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵੀ ਉਹ ਇਦਾਂ ਦੀਆਂ ਭੜਕੀਲੀਆਂ ਜਿਹੜੀਆਂ ਗੱਲਾਂ ਕਰਦੇ ਹੈਗੇ ਆ, ਉਹ ਫਿਰ ਕਿਸ ਕੰਮ ਆਉਣੀਆਂ ਜਦੋਂ ਉਹਨਾਂ ਨੇ ਸੋਚ ਆਪਣੀ ਉੱਥੇ ਕੀ ਰੱਖੀ ਹੈਗੀ ਆ? ਉੱਚ ਕੰਟਰੀਆਂ ਦੇ ਵਿੱਚ ਜਾ ਕੇ ਉਹ ਆਪਣੇ ਜਿਹੜੇ ਮੁੱਦੇ ਜਿਹੇ ਭੜਕਾਉਂਦੇ ਹੈਗੇ ਆ, ਪੰਜਾਬ ਦੇ ਵਿੱਚ ਜਿਹੜੀ ਏਦਾਂ ਦੀ ਜਿਹੜੀ ਗੰਦਗੀ ਦਹਿਸ਼ਤਾਂ ਫੈਲਾਉਂਦੇ ਹੈਗੇ ਆ, ਤੇ ਫਿਰ ਉਹ ਉਹਨਾਂ ਦੇ ਸਹੀ ਨਹੀਂ ਹੈਗੀ। ਏਦਾਂ ਦੀਆਂ ਜਿਹੜੀਆਂ ਗੰਦੀਆਂ ਭੈੜੀਆਂ ਜਿਹੜੀਆਂ ਨਸਲਾਂ ਆ, ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਵੀ ਜਗ੍ਹਾ ਨਹੀਂ ਦਿੱਤੀ ਜਾਣੀ ਚਾਹੀਦੀ। ਪੰਜਾਬ ਜਿਹੜੀ ਸਰਕਾਰਾਂ ਨੂੰ ਮੇਰੀ ਇਹੀ ਬੇਨਤੀ ਹੈਗੀ ਆ ਵੀ ਇਹਨਾਂ ਨੂੰ ਉੱਥੋਂ ਕੱਢਿਆ ਜਾਵੇ ਜਿਹੜੇ ਏਦਾਂ ਗੰਦਗੀ ਫੈਲਾਉਂਦੇ ਹੈਗੇ ਆ।
ਧੰਨਵਾਦ ਜੀ। ਸੋ ਇਹ ਸਨ ਤਸਵੀਰਾਂ ਐਸਡੀਐਮ ਕੋਰਟ ਨਕੋਦਰ ਵਿਖੇ ਦੀਆਂ। ਸੋ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਮੈਂ ਰਾਜੇਸ਼ ਕੁਮਾਰ। ਮੈਂ ਇੱਧਰ।